ਓ ਨਾਟਕ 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 ਬਈ, ਨਾਟਕ ਨਾਟਕ ਨਾਟਕ।
ਨਾਟਕ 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 ਬਈ, ਨਾਟਕ ਨਾਟਕ ਨਾਟਕ।
ਓ ਨਾਟਕ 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 ਬਈ, ਨਾਟਕ ਨਾਟਕ ਨਾਟਕ।
ਓਏ ਨਾਟਕ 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 ਬਈ, ਨਾਟਕ ਨਾਟਕ ਨਾਟਕ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਓਏ ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਓ ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਓਏ ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਸਾਡੀ ਸੋਚ ਅਵੱਲੀ ਹੈ ਤੇ ਵੱਖਰੀਆਂ ਸਾਡੀਆਂ ਬਾਤਾਂ।
ਓ ਸਾਡੀ ਸੋਚ ਅਵੱਲੀ ਹੈ ਤੇ ਵੱਖਰੀਆਂ ਸਾਡੀਆਂ ਬਾਤਾਂ।
ਸਾਂਝਾ ਸਾਡਾ ਮੁਰਸ਼ਿਦ ਹੈ ਤੇ ਸਾਂਝੀਆਂ ਸਾਡੀਆਂ ਜਾਤਾਂ।
ਸਾਂਝਾ ਸਾਡਾ ਮੁਰਸ਼ਿਦ ਹੈ ਤੇ ਸਾਂਝੀਆਂ ਸਾਡੀਆਂ ਜਾਤਾਂ।
ਹੱਕ ਲਈ ਅਸੀਂ ਖੜ੍ਹ ਜਾਂਦੇ ਆਂ।
ਲੋੜ ਪੈਣ ਤੇ ਅੜ ਜਾਂਦੇ ਆਂ।
ਹੱਕ ਲਈ ਅਸੀਂ ਖੜ੍ਹ ਜਾਂਦੇ ਆਂ।
ਲੋੜ ਪੈਣ ਤੇ ਅੜ ਜਾਂਦੇ ਆਂ।
ਸਫਦਰ ਕਹਿ ਗਿਆ ਮੂੰਹ ਸਾਡੇ ਤੇ ਲੱਗ ਨਹੀਂ ਸਕਦੇ ਤਾਲੇ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਓ ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਇੱਕ, ਦੋ, ਤਿੰਨ, ਚਾਰ।
ਬੰਦੇ ਜੁੜ ਗਏ ਬੇਸ਼ੁਮਾਰ।
ਓ ਫਿਰ ਅਸੀਂ ਕੀ ਕਰੀਏ ਸਰਕਾਰ?
ਓਏ ਆਪਣੀਆਂ ਜੁੱਤੀਆਂ ਲਓ ਉਤਾਰ ਤੇ ਆਪਣੀਆਂ ਟੋਟਣਾਂ ਚ ਲਓ ਮਾਰ।
ਓਏ ਕਿਉਂ?
ਕਿਉਂਕਿ ਦੱਸਿਆ ਤਾਂ ਸੀ ਵਿੱਚ ਵਿਸਥਾਰ।
ਓ ਕੀ?
ਕਿ ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਕਰਨੀ ਆ ਸਾਰਿਆਂ ਨੂੰ ਹਾਂ ਵੀ ਸਜੇ ਸਜਾਏ ਸੱਜਣੋ ਤੇ ਸੱਜਣੀਓ,
ਨਮਸਕਾਰ। ਬੱਚਿਓ, ਬਜ਼ੁਰਗੋ ਤੇ ਜਵਾਨੋ,
ਮੂੰਹ ਤੇ ਮੋਬਾਈਲਾਂ ਨੂੰ ਸਵਿਚ ਆਫ ਕਰ ਲਓ।
ਨਿਗਾਹ ਆਪਣੀ ਸਾਡੇ ਵੱਲ ਕਰ ਲਓ।
ਬਈ ਗੱਲ ਪਤੇ ਦੀ ਕਰਨ ਹਾਂ ਲੱਗੇ।
ਬਹਿ ਜਾਓ ਸਜ ਕੇ ਸੱਜੇ ਖੱਬੇ।
ਸਭ ਸੁਣ ਲੈਣਾ, ਕੁਝ ਨਾ ਕਹਿਣਾ।
ਗੱਲ ਗਿੱਟੇ ਲੱਗੇ ਜਾਂ ਗੋਡੇ ਲੱਗੇ?
ਹਾਂ ਤਾਂ ਪਿਆਰੇ ਦਰਸ਼ਕੋ, ਗੋਲਡਨ ਆਰਟ ਥੀਏਟਰ ਕੋਟਕਪੂਰਾ ਦੀ ਟੀਮ ਪੇਸ਼ ਕਰਨ ਲੱਗੀ ਆ ਪੰਜਾਬੀ ਨੁੱਕੜ ਨਾਟਕ ਜਦੋਂ ਜਾਗੋ ਉਦੋਂ ਸਵੇਰਾ।
ਭੇਜੇ, ਓ ਭੇਜੇ, ਓ ਕਿਵੇਂ ਆ?
ਓ ਤੈਨੂੰ ਪਤਾ?
ਓ ਮੈਨੂੰ ਕੀ ਪਤਾ? ਮੈਨੂੰ ਕੁਛ ਨਹੀਂ ਪਤਾ। ਤੈਨੂੰ ਪਤਾ?
ਨਹੀਂ, ਮੈਨੂੰ ਨਹੀਂ ਪਤਾ।
ਤੈਨੂੰ ਵੀ ਨਹੀਂ ਪਤਾ? ਓ ਜੇ ਤੈਨੂੰ ਵੀ ਨਹੀਂ ਪਤਾ ਤਾਂ ਰੌਲਾ ਕਾਹਤੋਂ ਪਾਈ ਜਾਂਦਾ ਹੈ? ਇੰਨਾ ਰੌਲਾ ਪਾਈ ਜਾਂਦਾ, ਕੀ ਗੱਲ ਹੋ ਗਈ? ਆ ਗਿਆ ਯਾਦ। ਕੀ ਆ ਗਿਆ?
ਉਹ ਪਾਲਾ ਨਹੀਂ ਜਿਹੜਾ ਫਿਰਨੀ ਤੇ ਰਹਿੰਦਾ, ਉਹ ਟਰੱਕਾਂ ਵਾਲਾ।
ਪਾਲਾ?
ਉਹ ਟਰੱਕਾਂ ਵਾਲੇ ਵੱਜਦੇ ਜਿਹੜੇ।
ਉਹ ਵੱਢ ਖਾਣਿਆਂ ਦਾ?
ਆਹੋ, ਆਹੋ।
ਉਹ ਵੱਢ ਖਾਣਿਆਂ ਦਾ ਪਾਲਾ। ਨਾ ਕੀ ਗੱਲ, ਮਰ ਗਿਆ ਉਹ?
ਉਹ ਨਹੀਂ, ਉਹਨੂੰ ਬਹੁਤ ਨਾਮੁਰਾਦ ਬਿਮਾਰੀ ਲੱਗ ਗਈ ਯਾਰ।
ਬਿਮਾਰੀ ਲੱਗ ਗਈ?
ਆਹੋ।
ਉਹ ਕਿਹੜੀ ਬਿਮਾਰੀ ਲੱਗ ਗਈ?
ਮੈਂ ਨਹੀਂ ਦੱਸਣਾ ਯਾਰ, ਨਾਂ ਨਹੀਂ ਲੈਣਾ ਉਹਦਾ।
ਓਏ ਮੈਨੂੰ ਕੀ ਪਤਾ ਲੱਗੂ ਕਿਹੜੀ ਬਿਮਾਰੀ ਲੱਗੀ ਆ ਉਹਨੂੰ ਯਾਰ?
ਚੱਲ ਦੱਸ ਦਿੰਦਾ।
ਕੀ ਹੋ ਗਿਆ?
ਉਹਨੂੰ ਏਡਜ਼ ਹੋ ਗਈ। ਆਹੋ।
ਐਡੀ ਭੈੜੀ ਬਿਮਾਰੀ ਲੱਗ ਗਈ ਉਹਨੂੰ?
ਹੋਰ।
ਤੈਨੂੰ ਕਿਵੇਂ ਪਤਾ ਲੱਗਿਆ ਬਈ?
ਓ ਯਾਰ, ਮੈਨੂੰ ਪਤਾ ਲੱਗ ਗਿਆ, ਤੈਨੂੰ ਪਤਾ ਵੀ ਬਾਹਰ ਅੰਦਰ ਹੋ ਜਾਂਦਾ, ਕਿਤੇ ਯੂਪੀ ਟਰੱਕ ਲੈ ਕੇ ਚਲਾ ਗਿਆ, ਕਿਤੇ ਮਹਾਰਾਸ਼ਟਰ ਲੈ ਕੇ ਚਲਾ ਗਿਆ।
ਆਹੋ, ਆਹੋ।
ਉੱਥੋਂ ਹੀ ਲੈ ਕੇ ਆਇਆ ਨਾਮੁਰਾਦ ਬਿਮਾਰੀ।
ਅੱਛਾ।
ਆਹੋ।
ਯਾਰ, ਆਹ ਤਾਂ ਬੜੀ ਭਿਆਨਕ ਬਿਮਾਰੀ ਲੈ, ਐ ਤਾਂ ਉਹ ਆਪਣੇ ਪਿੰਡ 'ਚ ਹੋਰ ਵੀ 30 ਜਣਿਆਂ ਨੂੰ ਲਾਊਗਾ।
ਓਏ ਆਹੋ, ਮੈਂ ਤੈਨੂੰ ਤਾਂ ਹੀ ਬੁਲਾਇਆ ਵੀ ਆਪਾਂ ਪਿੰਡ ਵਾਲਿਆਂ ਨੂੰ ਇਕੱਠੇ ਕਰੀਏ ਤੇ ਉਹਨਾਂ ਨੂੰ ਪਿੰਡ ਤੋਂ ਬਾਹਰ ਕੱਢੀਏ ਪਾਲੇ ਨੂੰ।
ਲੈ ਕੱਢਦੇ ਆ, ਆਪਾਂ ਹੁਣੇ ਸਰਪੰਚ ਕੋਲੇ ਜਾਂਦੇ ਆ, ਚਾਰ ਮੋਹਤਬਰ ਬੰਦੇ ਹੋਰ ਸੱਦ ਕੇ ਉਹਨੂੰ ਕੱਢਦੇ ਆ ਘਰੋਂ ਬਾਹਰ।
ਆਪਣੇ ਜਵਾਕਾਂ ਨੂੰ ਬਿਮਾਰੀ ਲੱਗੂ ਯਾਰ।
ਸਹੀ ਗੱਲ ਹੈ ਯਾਰ।
ਜਵਾਕ ਤੋਂ ਯਾਦ ਆਇਆ, ਤੇਰਾ ਜਵਾਕ ਕੀ ਕਰਦਾ ਵੀ?
ਮੇਰਾ ਜਵਾਕ ਮਾਰਦਾ ਅੱਠ ਅੱਠ, ਵਧੀਆ। ਉਹ ਯਾਰਾਂ ਦੋਸਤਾਂ ਨਾਲ ਰਹਿੰਦਾ, ਉਹਦਾ ਟੌਰ ਨਾਲ ਪੜ੍ਹਾਈ ਪੜੂਈ ਕਰਦਾ ਵਧੀਆ।
ਅੱਛਾ।
ਹਾਂ।
ਯਾਰ, ਮੈਨੂੰ ਗੱਲ ਸੁਣ, ਮੈਂ ਤੈਨੂੰ ਦੱਸਾਂ।
ਹਾਂ।
ਉਹਦਾ ਧਿਆਨ ਰੱਖਿਆ ਕਰ।
ਕਿਉਂ?
ਉਹ ਨਾ ਦਿਨੋਂ ਦਿਨ ਨਰਮ ਜਿਹਾ ਹੁੰਦਾ ਜਾਂਦਾ, ਉਹਦੀਆਂ ਅੱਖਾਂ ਵੀ ਲਾਲ ਲੱਗਦੀਆਂ ਤੇ ਮੈਨੂੰ ਹੋਰ ਪਤਾ ਲੱਗਿਆ ਉਹ ਤਾਂ ਨਸ਼ੇ ਵਾਲਿਆਂ ਮੁੰਡਿਆਂ ਨਾਲ ਵੀ ਬਹਿਣ ਲੱਗ ਗਿਆ।
ਅੱਛਾ।
ਆਹੋ।
ਉਹ ਭਰਾਵਾ, ਤੂੰ ਨਿਗਾਹ ਰੱਖੀ ਸੀ ਤਾਂ ਮੈਨੂੰ ਪਹਿਲਾਂ ਦੱਸਦਾ ਇਹ ਗੱਲ। ਲੈ ਮੈਂ ਹੁਣੀ ਜਾ ਕੇ ਉਹਨੂੰ ਕਦੇ ਕੰਨ ਖਿੱਚਦਾ, ਅੱਜ ਤੋਂ ਉਹਦੀ ਪੜ੍ਹਾਈ ਵੱਲ ਧਿਆਨ ਵੱਧ ਆ, ਯਾਰਾਂ ਦੋਸਤਾਂ ਨਾਲ ਕੱਟ ਆਫ ਜਮਾਂ ਹੀ ਘਟਾ ਦੇਣਾ ਉਹਦਾ।
ਹੋਰ ਕੀ।
ਹਾਂ, ਅੰਦਰ ਮੇਰੀ ਗੱਲ ਸੁਣ, ਤੇ ਤੇਰੇ ਭਰਾ ਦਾ ਕੀ ਹਾਲ ਆ? ਉਹ ਤਾਂ ਪਾਲੇ ਨਾਲ ਜਾਂਦਾ ਹੁੰਦਾ ਸੀ ਟਰੱਕਾਂ ਤੇ, ਉਹ ਕਿਤੇ ਉਹਨੂੰ ਤਾਂ ਨਹੀਂ ਇਹ ਬਿਮਾਰੀ? ਉਹਦਾ ਟੈਸਟ ਕਰਵਾਇਆ?
ਉਹਨੂੰ ਮੈਂ ਭੇਜਿਆ ਜੇ ਲੜ ਲੁੜ ਕੇ, ਸਾਰਾ ਦਿਨ ਖੰਘਦਾ ਰਹਿੰਦਾ, ਬੁਰਾ ਹਾਲ ਆ ਉਹਦਾ। ਉਹਦਾ ਰੰਗ ਵੀ ਪੀਲਾ ਪੈ ਪਿਆ ਜਮਾਂ ਐਨ।
ਆਹੋ।
ਹੋਰ ਕੀ।
ਯਾਰ, ਉਹਦਾ ਟੈਸਟ ਕਰਵਾਓ।
ਭੇਜਿਆ ਉਹਨੂੰ ਮੈਂ।
ਭੇਜਿਆ?
ਹਾਂ, ਦੇਖਦਾ ਜਾ ਕੇ ਮੈਂ ਘਰੇ।
ਚੱਲ ਘਰੇ ਜਾ ਕੇ ਕੋਈ ਨਹੀਂ, ਮੈਂ ਵੀ ਮੁੰਡੇ ਕੋਲ ਚੱਲਿਆ।
ਧਿਆਨ ਰੱਖ।
ਆਹੋ।
ਉਹ ਸਾਲਿਆ, ਓਏ ਤੂੰ ਕਿੱਥੋਂ ਨਾਮੁਰਾਦ ਬਿਮਾਰੀ ਚੱਕ ਲਿਆ ਹੈ? ਹੈਂ? ਮੈਂ ਨਿਕਲਿਆ ਕਰੋ ਮੇਰੇ ਬਾਹਰ।
ਨਾ ਮੈਂ ਆਪ ਲਵਾਈ ਹੈ, ਹੈਂ? ਪੈਸੇ ਧੇਲੇ ਵੀ ਤੁਹਾਨੂੰ ਕਮਾ ਕਮਾ ਕੇ ਦਿੰਦਾ, ਉਹ ਤਾਂ ਹਟਾ ਕੇ ਸਕੂਲੋਂ ਮੈਨੂੰ ਤੇ ਕੰਮ ਤੇ ਲਾਤਾ।
ਤੇ ਕੰਮ ਤਾਂ ਕਰਨਾ ਹੀ ਹੁੰਦਾ।
ਕੰਮ ਤਾਂ ਕਰਨਾ, ਫਿਰ ਮੈਂ ਕਰਾਂ ਕੀ?
ਮੈਂ ਪੈਸੇ ਤੇਰੇ ਵਿਆਹ ਤੇ ਲਾਤੇ, ਮੈਂ ਕਿੱਥੇ ਰੱਖ ਲਏ?
ਅੱਛਾ, ਬੜੇ ਵਿਆਹ ਤੇ ਪੈਸੇ ਲਾਤੇ, ਆ ਚੁੰਨੀ ਚੜਾਵਾ ਤਾਂ ਕੀਤਾ ਮੇਰਾ।
ਸਾਲਿਆ, ਮੈਂ ਸ਼ਹਿਨਸ਼ਾਹ ਵਿਆਹ ਤੇ ਕਰਾਇਆ ਸੀ, ਆਪਾਂ ਸ਼ਹਿਨਸ਼ਾਹ ਪੈਲਸ ਚ। ਮੈਂ ਵੀ ਚੁੰਨੀ ਚੜਾ ਕੇ ਲੈ ਕੇ ਆਇਆ ਸੀ, ਹੋਰ ਹੀ ਮਰੀ ਜਾਂਦਾ ਹੈ। ਚੱਲ ਤੂੰ ਘਰੋਂ ਨਿਕਲ, ਚੱਲ।
ਕੀ ਗੱਲ ਹੋ ਗਈ?
ਉਹ ਯਾਰ ਕਰ ਭੇਜਿਆ, ਉਹੀ ਗੱਲ ਹੋ ਗਈ, ਨਾਮੁਰਾਦ ਬਿਮਾਰੀ ਲਵਾ ਲਿਆ ਇਹ ਵੀ।
ਕਰਵਾਇਆ ਟੈਸਟ?
ਆਹ।
ਰਿਪੋਰਟ ਆ ਗਈ?
ਨਹੀਂ, ਰਿਪੋਰਟ ਤਾਂ ਸ਼ਾਮ ਨੂੰ ਆਊਗੀ, ਪਰ ਡਾਕਟਰ ਸਾਹਿਬ ਕਹਿੰਦੇ 80% ਲੱਛਣ ਮਿਲਦੇ ਆ ਉਸ ਬਿਮਾਰੀ ਦੇ ਨਾਲ।
ਓਏ ਕਮਲਿਆ, ਉਹਨੂੰ ਪਹਿਲਾਂ ਹੀ ਲੜੀ ਜਾਂਦਾ, ਰਿਪੋਰਟ ਤਾਂ ਆਈ ਨਹੀਂ ਗੀ। ਐਵੇਂ ਹੀ ਖੰਘ ਜ਼ੁਕਾਮ ਬਿਮਾਰੀਆਂ ਤਾਂ ਹੋਰ ਵੀ ਲੱਗ ਜਾਂਦੀਆਂ ਹੁੰਦੀਆਂ।
ਮੈਨੂੰ ਤਾਂ ਹੋਰ ਡਰ ਹੈ ਯਾਰ, ਇਹਦੇ ਘਰ ਵਾਲੀ ਨੂੰ ਹੋਣ ਵਾਲਾ ਨਿਆਣਾ। ਠੀਕ ਹੈ, ਜੇ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਤਾਂ ਵਾਪਸ ਨਹੀਂ ਆਉਣਾ ਇੱਥੇ।
ਉਹ ਮੇਰੀ ਗੱਲ ਸੁਣ ਵੀਰ, ਆ ਡਾਕਟਰ ਸਾਹਿਬ ਮੇਰੇ ਨਾਲ ਆਏ ਆ, ਇਹ ਵੀ ਇਹੀ ਪੜ੍ਹਾਈ ਕਰਦੇ ਆ, ਲੋਕਾਂ ਨੂੰ ਸਮਝਾਉਂਦੇ ਆ, ਇਹ ਦੱਸਣਗੇ ਸਾਰੀ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲੀ ਗੱਲ ਤਾਂ ਇਹ ਜੀ ਵੀ ਬਿਨਾਂ ਰਿਪੋਰਟ ਤੋਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇਹਨੂੰ ਉਹ ਬਿਮਾਰੀ ਹੋ ਗਈ?
ਉਹ ਯਾਰ, ਉਹ ਡਾਕਟਰ ਸਾਹਿਬ ਕਹਿੰਦੇ ਵੀ।
ਨਹੀਂ ਜੀ ਨਹੀਂ, ਆਏਂ ਨਹੀਂ ਹੁੰਦਾਗਾ। ਔਰ ਰਹੀ ਗੱਲ ਏਡਜ਼ ਹੋਣ ਦੇ ਜਿਹੜੇ ਚਾਰ ਮੁੱਖ ਕਾਰਨ ਆ।
ਹਾਂ।
ਉਹ ਕਿਹੜੇ ਕਿਹੜੇ ਕਾਰਨ ਆ ਜੀ?
ਪਹਿਲਾ ਜੀ ਅਸੁਰੱਖਿਅਤ ਯੌਨ ਸੰਬੰਧ।
ਅੱਛਾ।
ਦੂਸਰਾ ਸਾਂਝੀਆਂ ਸੂਈਆਂ ਸਰਿੰਜਾਂ ਦੀ ਵਰਤੋਂ ਕਰਨ ਨਾਲ।
ਅੱਛਾ।
ਤੀਸਰਾ ਦੂਸ਼ਿਤ ਖੂਨ ਚੜਾਉਣ ਦੇ ਨਾਲ ਤੇ ਚੌਥਾ ਇੱਕ ਗਰਭਵਤੀ ਮਹਿਲਾ ਤੋਂ ਉਹਦੇ ਹੋਣ ਵਾਲੇ ਬੱਚੇ ਨੂੰ ਹੋ ਸਕਦੀ ਆ।
ਫਿਰ ਤਾਂ ਉਹ ਬੱਚੇ ਨੂੰ ਵੀ ਹੋਊਗੀ?
ਨਹੀਂ ਜੀ ਨਹੀਂ, ਉਹਨੂੰ ਨਹੀਂ ਹੋਗੀ। ਮੈਂ ਤੁਹਾਨੂੰ ਦੱਸਦਾ, ਪਹਿਲਾਂ ਮੈਨੂੰ ਇਹ ਦੱਸੋ ਕਿ ਜੇਕਰ ਉਹ ਗਰਭਵਤੀ ਆ, ਕੀ ਉਹਦਾ ਨਾਮ ਸਰਕਾਰੀ ਹਸਪਤਾਲ ਦੇ ਵਿੱਚ ਦਰਜ ਕਰਵਾਇਆ?
ਨਹੀਂ ਜੀ।
ਆ ਜਿਹੜੇ ਟੀਕੇ ਟੂਕੇ ਜਿਹੇ ਲੱਗਦੇ ਹੁੰਦੇ ਆ?
ਹਾਂ ਹਾਂ।
ਨਹੀਂ ਕਰਵਾਇਆ ਨਹੀਂ।
ਕਰਵਾਇਆ?
ਨਹੀਂ ਕਰਵਾਇਆ, ਬਸ ਆਹੀ ਤਾਂ ਕਮੀ ਆ ਜੀ। ਮੈਂ ਤੁਹਾਨੂੰ ਦੱਸਦਾ ਜੀ, ਪਹਿਲਾਂ ਤਾਂ ਮੈਂ ਜਿਹੜੇ ਕਾਰਨਾਂ ਦਾ ਨਾਂ ਲਿਆ, ਮੈਂ ਉਹਨਾਂ ਬਾਰੇ ਦੱਸ ਦਵਾਂ ਕਿ ਜਿਹੜਾ ਪਹਿਲਾ ਕਾਰਨ ਆ ਅਸੁਰੱਖਿਅਤ ਯੌਨ ਸੰਬੰਧ, ਕਿ ਸਾਨੂੰ ਸਾਡੇ ਜੀਵਨ ਸਾਥੀ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ ਹੈ।
ਤੇ ਜੇਕਰ ਅਸੀਂ ਆਦਤਨ ਮਜਬੂਰ ਆ ਤਾਂ ਜਿਹੜੀਆਂ ਪ੍ਰੀਕਾਸ਼ਨਸ ਬਣੀਆਂ ਹੋਈਆਂ ਨੇ, ਸਾਨੂੰ ਉਹਨਾਂ ਦਾ ਇਸਤੇਮਾਲ ਕਰ ਲੈਣਾ ਚਾਹੀਦਾ ਹੈ।
ਸਹੀ ਗੱਲ ਆ, ਉਹਦੇ ਸਾਵਧਾਨੀ
ਹਾਂ, ਸਾਵਧਾਨੀਆਂ ਵਰਤ ਲੈਣੀਆਂ ਚਾਹੀਦੀਆਂ।
ਸਹੀ ਗੱਲ ਹੈ ਜੀ।
ਦੂਸਰੀ ਗੱਲ ਆ ਸਾਂਝੀਆਂ ਸੂਈਆਂ ਸਰਿੰਜਾਂ। ਹੁਣ ਕੌਣ ਸਾਂਝੀਆਂ ਸੂਈਆਂ ਸਰਿੰਜਾਂ ਵਰਤਦੇ ਆ? ਚਲੋ ਪਹਿਲਾਂ ਤਾਂ ਇਹ ਹੁੰਦਾ ਸੀ ਵੀ ਅਸੀਂ ਡਾਕਟਰ ਕੋਲੇ ਜਾਂਦੇ ਸੀ, ਇੱਕ ਸਿਰੰਜ ਹੁੰਦੀ ਸੀਗੀ ਕੱਚ ਦੀ, ਪਰ ਉਹਨੂੰ ਉਬਾਲਿਆ ਜਾਂਦਾ ਸੀਗਾ ਤਾਂ ਕਿ ਜਿਹੜੇ ਕੀਟਾਣੂ ਆ ਉਹ ਨਸ਼ਟ ਹੋ ਜਾਣ। ਪਰ ਅੱਜ ਡਾਕਟਰ ਵੀ ਕੀ ਕਰਦੇ ਆ ਕਿ ਡਿਸਪੋਜ਼ਲ ਜਿਹੜੀਆਂ ਸੂਈਆਂ ਸਰਿੰਜਾਂ ਵਰਤਦੇ ਆ ਤਾਂ ਕਿ ਇੱਕ ਵਾਰੀ ਵਰਤ ਲਿਆ, ਉਹਨੂੰ ਨਸ਼ਟ ਕਰਤਾ। ਫਿਰ ਸਾਂਝੀਆਂ ਸੂਈਆਂ ਸਰਿੰਜਾਂ ਦੀ ਵਰਤੋਂ ਕਿੱਥੇ ਹੁੰਦੀ ਆ?
ਇਹੀ ਤਾਂ ਗੱਲ ਹੈ।
ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਅੱਜ ਦੇ ਜਿਹੜੇ ਸਾਡੇ ਨੌਜਵਾਨ ਆ ਸਕੂਲਾਂ ਕਾਲਜਾਂ ਦੇ ਵਿੱਚ ਜਾਂਦੇ ਆ, ਇਹ ਨਸ਼ੇ ਤੇ ਲੱਗੇ ਹੋਏ ਆ ਬਹੁਤ ਬੱਚੇ। ਆਪਾਂ ਸਾਰਿਆਂ ਨੂੰ ਤਾਂ ਨਹੀਂ ਕਹਿ ਸਕਦੇਗੇ, ਪਰ ਬਹੁਤ ਸਾਰੇ ਐਸੇ ਬੱਚੇ ਆ ਜਿਹੜੇ ਗਰੁੱਪਾਂ ਦੇ ਵਿੱਚ ਨਸ਼ਾ ਕਰਦੇ ਆ, ਮੋਟਰਾਂ ਤੇ ਬਹਿ ਕੇ ਨਸ਼ਾ ਕਰਦੇ ਆ, ਖਾਲੀ ਖਤਾਨਾਂ ਦੇ ਵਿੱਚ, ਚੁੰਡਾਂ ਦੇ ਵਿੱਚ ਬਹਿ ਕੇ ਨਸ਼ਾ ਕਰਦੇ ਆ। ਤਾਂ ਉਹ ਕੀ ਕਰਦੇ ਆ? ਇੱਕੋ ਸੂਈ ਸਿਰਿੰਜ ਦਾ ਇਸਤੇਮਾਲ ਕਰਦੇ ਆ। ਉਹਦੇ ਨਾਲ ਕੀ ਹੁੰਦਾ ਕਿ ਜੇਕਰ ਉਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਵੀ ਮਤਲਬ ਆਪਣਾ HIV ਦੀ ਸ਼ਿਕਾਇਤ ਹੋਈ ਤਾਂ ਉਹਦੇ ਨਾਲ ਉਹ ਦੂਸਰਿਆਂ ਨੂੰ ਵੀ ਹੋ ਸਕਦੀ ਆ, ਨਹੀਂ ਹੋਰ ਕੋਈ ਕਾਰਨ ਨਹੀਂ।
ਉਹ ਸਹੀ ਗੱਲ ਹੈ ਜੀ, ਉਹ ਤਾਂ ਸਾਰਿਆਂ ਨੂੰ ਲਾਉਣਗੇ ਬਿਮਾਰੀ।
ਹਾਂ, ਤੀਸਰੀ ਗੱਲ ਜਿਹੜੀ ਤੁਹਾਨੂੰ ਦੱਸੀ ਸੀ, ਦੂਸ਼ਿਤ ਖੂਨ। ਦੂਸ਼ਿਤ ਖੂਨ ਕਿਹੜਾ ਹੁੰਦਾ ਕਿ ਕਈ ਵਾਰੀ ਐਮਰਜੈਂਸੀ ਦੇ ਵਿੱਚ ਕੀ ਹੁੰਦਾ, ਅਸੀਂ ਮਤਲਬ ਕਿਤੇ ਆਂਢ ਗੁਆਂਢ ਜਾਂ ਸਾਡੇ ਗਲੀ ਮੁਹੱਲੇ ਦੇ ਵਿੱਚ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਅਸੀਂ ਕੀ ਕਰਦੇ? ਆਈ ਬਈ ਭੱਜ ਕੇ ਤੇਰੇ ਖੂਨ ਦੀ ਲੋੜ ਆ। ਪਰ ਐਂ ਨਹੀਂ ਕਰਨਾ ਚਾਹੀਦਾ। ਜੇਕਰ ਅਸੀਂ ਕਿਸੇ ਨੂੰ ਲੈ ਕੇ ਜਾਂਦੇ, ਪਹਿਲਾਂ ਤਾਂ ਉਹਦਾ ਬਲੱਡ ਗਰੁੱਪ ਮਿਲਦਾ ਹੋਣਾ ਚਾਹੀਦਾ, ਦੂਸਰੀ ਗੱਲ ਉਹਦੇ ਖੂਨ ਦੀ ਜਾਂਚ ਕੀਤੀ ਹੋਣੀ ਚਾਹੀਦੀ ਆ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਦੋਂ ਵੀ ਸਾਨੂੰ ਖੂਨ ਲੈਣ ਦੀ ਲੋੜ ਪੈਂਦੀ ਆ ਤਾਂ ਸਾਨੂੰ ਪ੍ਰਮਾਣਿਤ ਜਿਹੜੇ ਬਲੱਡ ਬੈਂਕ ਆ ਉਹਨਾਂ ਕੋਲੋਂ ਹੀ ਬਲੱਡ ਲੈਣਾ ਚਾਹੀਦਾ, ਜਿਹੜਾ ਜਾਂਚ ਕੀਤਾ ਹੋਏ।
ਅੱਛਾ, ਪਰ ਇੱਕ ਗੱਲ ਹੈ ਜੀ, ਕਈ ਵਾਰੀ ਉੱਥੋਂ ਵੀ ਜੇ ਨਾ ਮਿਲੇ, ਜੇ ਸਾਨੂੰ ਚੜਾਉਣਾ ਹੀ ਪੈ ਜੇ ਉਹਦਾ ਬਲੱਡ, ਤਾਂ ਫੇਰ?
ਫੇਰ ਕੀ, ਫਿਰ ਉਹੀ ਜਿਵੇਂ ਤੁਹਾਨੂੰ ਦੱਸਿਆ ਕਿ ਜਿਹਨੂੰ ਵੀ ਅਸੀਂ ਲੈ ਕੇ ਜਾਂਦੇ ਆ, ਪਹਿਲਾਂ ਉਹਦੇ ਬਲੱਡ ਦੀ ਜਾਂਚ ਕੀਤੀ ਜਾਣੀ ਚਾਹੀਦੀ ਵੀ ਇਹਨੂੰ ਕਿਤੇ ਕੋਈ ਨਿੱਕਾ ਮੋਟਾ ਰੋਗ ਤਾਂ ਨਹੀਂ। ਜੇ ਉਹ ਠੀਕ ਆ, ਉਹ ਸਵਸਥ ਆ, ਫਿਰ ਉਸ ਖੂਨ ਦੀ ਵਰਤੋਂ ਕੀਤੀ ਜਾਣੀ ਚਾਹੀਦੀ।
ਸਹੀ ਗੱਲ ਹੈ ਜੀ, ਵੀ ਅਸੀਂ ਉਹਦੀ ਜਾਨ ਬਚਾਉਣ ਵਾਸਤੇ ਤਾਂ ਉਹਨੂੰ ਖੂਨ ਚੜਾਇਆ, ਉੱਤੋਂ ਕੋਈ ਹੋਰ ਬਿਮਾਰੀ ਲਾ ਕੇ ਉਹਦੀ ਹੋਰ ਖਤਰੇ 'ਚ।
ਤੇ ਜਿਹੜੀ ਤੁਹਾਡੀ ਗੱਲ ਮੈਂ ਕਰਦਾ ਜੀ ਕਿ ਇੱਕ ਗਰਭਵਤੀ ਮਹਿਲਾ ਤੋਂ ਉਹਦੇ ਹੋਣ ਵਾਲੇ ਬੱਚੇ ਨੂੰ ਹੋ ਸਕਦੀ ਆ, ਉਹ ਹੁੰਦਾ ਕੀ ਆ ਜੀ ਕਿ ਅੱਜ ਕੱਲ ਦੇ ਟਾਈਮ ਦੇ ਵਿੱਚ ਜਿਹੜੀਆਂ ਕੁੜੀਆਂ ਗਰਭਵਤੀ ਨੇ, ਉਹ ਕੀ ਕਰਦੀਆਂ, ਸਾਡੇ ਘਰਾਂ ਦੇ ਵਿੱਚ ਅਕਸਰ ਹੀ ਪੁਰਾਣੀ ਸੋਚ ਆ, ਕਹਿ ਦਿੰਦੇ ਅਸੀਂ ਦਾਈ ਕੋਲੋਂ ਅਸੀਂ ਕੇਸ ਕਰਾਉਂਦੇ ਭਾਈ, ਸਾਡਾ ਤਾਂ ਪਰਿਵਾਰ ਪਹਿਲਾਂ ਤੋਂ ਹੀ ਕਰਵਾਉਂਦਾ ਹੁੰਦਾ ਹੈ। ਇਹਦੇ ਨਾਲ ਕੀ ਹੁੰਦਾ, ਮੌਕੇ ਤੇ ਜਦੋਂ ਕੋਈ ਸਮੱਸਿਆ ਆ ਜਾਂਦੀ ਆ ਤਾਂ ਪਤਾ ਨਹੀਂ ਲੱਗਦਾ। ਪਰ ਜੇਕਰ ਇਹੀ ਅਸੀਂ ਹਸਪਤਾਲ ਦੇ ਵਿੱਚ, ਸਰਕਾਰੀ ਹਸਪੀਟਲ ਦੇ ਵਿੱਚ ਨਾਮ ਦਰਜ ਕਰਵਾਇਆ ਹੋਊਗਾ ਤਾਂ ਬਕਾਇਦਾ ਉਹਨਾਂ ਦੀ ਆਪਦੇ ਆਪ ਹੀ ਟੈਸਟ ਕੀਤੇ ਜਾਣਗੇ ਔਰ ਲੋੜ ਪੈਂਦਿਆਂ ਪਤਾ ਲੱਗ ਜਾਂਦਾ ਹੈ ਕਿ ਭਾਈ ਜਿਹੜੀ ਮਾਤਾ ਉਹ HIV ਗ੍ਰਸਤ ਆ ਤਾਂ ਉਹਦੇ ਬੱਚੇ ਨੂੰ ਦਵਾਈਆਂ ਬੂਟੀਆਂ ਦੇ ਕੇ ਉਦੋਂ ਤੱਕ ਬਚਾਇਆ ਜਾ ਸਕਦਾ ਹੈ ਤੇ ਡਿਲੀਵਰੀ ਵੇਲੇ ਤੱਕ ਉਹ ਬੱਚਾ ਸੇਫ ਹੋ ਸਕਦਾ ਹੈ।
ਉਹ ਤੇ ਫਿਰ ਡਾਕਟਰ ਸਾਹਿਬ ਵੀ ਉਹ ਬੱਚੇ ਨੂੰ ਵੀ ਹੋ ਸਕਦੀ?
ਹਾਂ।
ਨਹੀਂ ਜੀ, ਇਸ ਤਰ੍ਹਾਂ ਬੱਚੇ ਨੂੰ ਨਹੀਂ ਹੁੰਦੀ। ਪਰ ਇਹ ਆ ਵੀ ਚਾਂਸ ਜਿਹੜੇ ਹੁੰਦੇ ਆ, ਜਦੋਂ ਪਹਿਲਾਂ ਲੋੜ ਪੈਣ ਤੇ ਪਤਾ ਲੱਗ ਜੇ, ਟਾਈਮ ਤੇ ਪਤਾ ਲੱਗ ਜੇ, ਤਾਂ ਦਵਾਈਆਂ ਬੂਟੀਆਂ ਦੇ ਕੇ ਉਸ ਬੱਚੇ ਨੂੰ ਬਚਾਇਆ ਜਾ ਸਕਦਾ ਹੈ।
ਠੀਕ ਹੈ ਜੀ, ਆ ਤਾਂ ਬਹੁਤ ਵਧੀਆ।
ਠੀਕ ਹੈ ਜੀ, ਇਹਨਾਂ ਚਾਰ ਕਾਰਨਾਂ ਕਰਕੇ HIV ਹੁੰਦੀ ਆ, ਹੋਰ ਕਿਸੇ ਕਾਰਨ ਕਰਕੇ ਨਹੀਂ ਹੁੰਦੀ। ਤੇ ਅੱਗੇ ਰਹੀ ਗੱਲ ਜੀ, ਤੁਸੀਂ ਇਹਨੂੰ ਘਰੋਂ ਕੱਢਣ ਦੀ ਗੱਲ ਕਰਦੇ ਸੀਗੇ, ਸਰਕਾਰ ਨੇ ਇੱਕ ਕਾਨੂੰਨ ਬਣਾ ਦਿੱਤਾ। ਕਈ ਵਾਰੀ ਕੀ ਹੁੰਦਾ ਸੀ, ਜਦੋਂ ਸਾਡੇ ਪਿੰਡ ਦੇ ਵਿੱਚ, ਗਲੀ ਦੇ ਵਿੱਚ ਜੇਕਰ ਕਿਸੇ ਨੂੰ ਏਡਜ਼ ਹੁੰਦੀ ਸੀ ਤਾਂ ਸਾਡੇ ਲੋਕ ਉਹਦੇ ਨਾਲ ਘਿਰਣਾ ਕਰਨੀ ਸ਼ੁਰੂ ਕਰ ਦਿੰਦੇ ਸੀਗੇ।
ਹੋਰ ਜੀ, ਵਿਤਕਰਾ ਕਰਦੇ ਸੀ ਇਹ।
ਹਾਂ, ਉਹਦਾ ਰੋਟੀ ਪਾਣੀ ਛੇਕ ਦਿੰਦੇ ਸੀ, ਕਹਿ ਦਿੰਦੇ ਸੀ ਉਹਨੂੰ ਪਿੰਡੋਂ ਬਾਹਰ ਕੱਢਣਾ। ਪਰ ਐਦਾਂ ਤੁਸੀਂ ਨਹੀਂ ਕਰ ਸਕਦੇ ਕਿਸੇ ਨਾਲ ਵੀ, ਤੇ ਨਾ ਹੀ ਉਹਨੂੰ ਉਹਦੀ ਚੱਲ ਅਚਲ ਜਾਇਦਾਦ ਤੋਂ ਤੁਸੀਂ ਪਰੇ ਕਰ ਸਕਦੇ ਹੋ। ਸਗੋਂ ਦੀ ਜੇਕਰ ਜਿਹੜਾ ਬੰਦਾ ਰੋਗੀ ਆ, ਹੱਥ ਮਿਲਾਉਣ ਨਾਲ, ਖਾਣ ਪੀਣ ਨਾਲ, ਮਿਲਣ ਬੈਠਣ ਨਾਲ ਇਸ ਤਰ੍ਹਾਂ ਇਹ ਬਿਮਾਰੀ ਨਹੀਂ ਹੁੰਦੀ। ਇਹ ਸਿਰਫ ਖੂਨ ਦੇ ਸੰਚਾਰ ਨਾਲ ਹੁੰਦੀ ਆ। ਇਹਨਾਂ ਚਾਰਾਂ ਕਾਰਨਾਂ ਕਰਕੇ ਹੁੰਦੀ, ਔਰ ਕਿਸੇ ਕਾਰਨ ਕਰਕੇ ਨਹੀਂ ਹੁੰਦੀ। ਤੇ ਜੇਕਰ ਕੋਈ ਰੋਗੀ ਪਾਇਆ ਜਾਂਦਾ ਤਾਂ ਉਹਨੂੰ ਪਿਆਰ ਕਰੋ, ਉਹਦਾ ਸਾਥ ਦਿਓ, ਉਹਨੂੰ ਐਦਾਂ ਨਾ ਛੱਡੋ ਵੀ ਕਿਤੇ ਉਹਦੇ ਸਿਰ ਤੇ ਇਹ ਬਿਮਾਰੀ ਬੋਝ ਬਣ ਜੇ ਤੇ ਜਿੱਥੇ ਉਹਨੇ 10-15 ਸਾਲ ਜੀਣਾ ਹੈ, ਉੱਥੇ ਉਹ 2-4 ਸਾਲਾਂ 'ਚ ਹੀ ਫੜਕ ਜੇ।
ਠੀਕ ਹੈ ਡਾਕਟਰ ਸਾਹਿਬ।
ਠੀਕ ਹੈ ਨਾ ਜੀ?
ਤੁਸੀਂ ਤਾਂ ਨਾ ਸਾਡੀਆਂ ਮੇਰੀਆਂ ਦੱਖਣ ਭੁੱਲਦੀਆਂ।
ਬਸ ਠੀਕ ਆ ਜੀ, ਜੇਕਰ ਤੁਹਾਡੇ ਇਹ ਸੁਨੇਹਾ ਸਮਝ ਆ ਗਿਆ,
ਹਨਾ, ਮੈਂ ਤਾਂ ਬਈ ਹੁਣੇ ਉਹਨਾਂ ਨੂੰ ਸੁਨੇਹਾ ਭੇਜਦਾ ਵੀ ਉਹ ਕੁੜੀ ਦਾ ਨਾਂ ਦਰਜ ਕਰਾਓ ਸਰਕਾਰੀ ਹਸਪਤਾਲ 'ਚ, ਹਨਾ, ਤੇ ਜਾਂਚ ਕਰਾ ਲੈਣਗੇ।
ਨਾਮ ਦਰਜ ਕਰਾਓ। ਬਿਲਕੁਲ ਬਿਲਕੁਲ ਬਿਲਕੁਲ
ਉਹ ਸਹੀ ਗੱਲ ਆ ਜੀ, ਉਹ ਟੀਕੇ ਸਾਰੇ ਉੱਥੋਂ ਸਰਕਾਰੀ ਹਸਪਤਾਲਾਂ ਚੋਂ ਬਿਲਕੁਲ ਮੁਫਤ ਹੁੰਦੇ ਆ ਜੀ।
ਬਿਲਕੁਲ। ਬਸ ਇਹੀ ਆ ਜੀ। ਤੇ ਨਾਲ ਨਾਲ ਇਹ ਆ ਵੀ ਇਹ ਸੁਨੇਹੇ ਨੂੰ ਤੁਸੀਂ ਆਪਣੇ ਤੱਕ ਨਹੀਂ ਰੱਖਣਾ। ਹੁਣ ਤੁਹਾਨੂੰ ਪਤਾ ਲੱਗ ਗਿਆ, ਜਦੋਂ ਤੁਸੀਂ ਕਿਤੇ ਇਹੋ ਜਿਹੀ ਘਟਨਾ ਦੇਖਦੇ ਹੋ ਤਾਂ ਤੁਸੀਂ ਉੱਥੇ ਲੋਕਾਂ ਨੂੰ ਸਮਝਾ ਸਕਦੇ ਹੋ ਵੀ ਹੋਰ ਕਿਸੇ ਕਾਰਨ ਕਰਕੇ ਨਹੀਂ ਹੁੰਦੀ, ਇਹਨਾਂ ਚਾਰਾਂ ਕਾਰਨਾਂ ਤੋਂ ਬਚੇ ਰਹੀਏ ਤੇ ਅਸੀਂ ਬਚ ਜਾਂਗੇ।
ਭਰਾਵਾ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ
ਠੀਕ ਆ ਜੀ,
ਹਾਂ, ਬਹੁਤ ਬਹੁਤ, ਤੇ ਤੂੰ
ਜੀ।
ਤਾਂ ਲਓ ਜੀ, ਇਹਨਾਂ ਨੂੰ ਤਾਂ ਸਮਝ ਆ ਗਈ, ਕੀ ਤੁਹਾਨੂੰ ਸਮਝ ਆ ਗਿਆ?
ਮੈਨੂੰ ਵੀ ਮਾਫ ਕਰ ਦੇ ਬਾਈ, ਹੈ ਤੈਨੂੰ ਤੇਰਾ ਮੈਂ ਇਲਾਜ ਕਰਾਉਂਗਾ, ਹਨਾ, ਠੀਕ ਹੈ ਨਾ?
ਸਾਰਿਆਂ ਨੂੰ ਪਤਾ ਲੱਗ ਗਿਆ। ਸੋ ਲਓ ਜੀ, ਇਹੀ ਸੀ ਸਾਡਾ ਨਾਟਕ ਜਦੋਂ ਜਾਗੋ ਉਦੋਂ ਸਵੇਰਾ।
ਉਦੋਂ ਸਵੇਰਾ।
ਚੰਗਾ ਲੱਗਿਆ ਤਾਂ ਤਾੜੀ ਮਾਰ ਦਿਓ। Thank you ਜੀ।